ਪਹੁੰਚ ਜਿਓ, ਠੀਕ ਹੈ।
ਕੋਈ ਨਾ।
ਕੋਈ ਨਹੀਂ, ਕੋਈ ਨਹੀਂ, ਪਹੁੰਚਾਂਗੇ ਬਈ, ਸ਼ੂਟ ਵੀ ਕਰਾਂਗੇ ਨਾਲੇ ਆ ਕੇ।
ਹਾਂ ਹਾਂ
ਹਾਂ ਹਾਂ ਵਲੌਗ 'ਚ ਵੀ ਦੱਸਾਂਗੇ। ਠੀਕ ਹੈ, ਚਲੋ ਠੀਕ ਹੈ ਬਈ।
ਹਾਂ ਹਾਂ ਠੀਕ ਇਹ ਇਹ ਆਸ਼ਕੀ ਚ ਪੈ ਗਿਆ ਸੀਗਾ ਤੇ ਇਹਦਾ ਹੱਥ ਇਹਦਾ ਹੱਥ ਤੋੜਤਾ ਵੀ ਆ ਰਸਤਾ ਇਹ ਇਹ ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋ ਜੇ ਇਹ ਕਿਹੜਾ ਰਸਤਾ ਹੈਗਾ।
ਹਾਂ, ਮੇਰੇ ਸਾਹਮਣੇ ਆਉਣਾ ਚਾਹੁੰਦਾ। ਹਾਂ, ਖੂਫੀਆ ਖੂਫੀਆ ਰਸਤਾ। ਹਾਂ, ਕਹਿੰਦੇ ਲਓ ਜੀ, ਚੈੱਕ ਕਰ ਸਕਦੇ ਨੇ ਸਵਿਮਿੰਗ ਪੂਲ ਕਾਲਜ ਦਾ ਕਿੱਡਾ ਘੈਂਟ। ਹੈਲੋ ਗਾਇਸ, ਕੀ ਹਾਲ ਚਾਲ ਹੈ? ਸਾਰੇ ਸਹੀ ਹੋਣਗੇ? ਆਪਾਂ ਵੀ ਪੂਰੇ ਘੈਂਟ।
ਹੈਲੋ।
ਇੱਕ ਹੋਰ ਨਵਾਂ ਵਲੌਗ ਵਿੱਚ ਤੁਹਾਡਾ ਸਵਾਗਤ ਆ। ਆਪ ਹੀ ਦਰਸ਼ਨ ਕਰ ਹੀ ਲਏ ਹੋਣੇ ਪੁਰਾਣੇ ਵਲੌਗ ਦੇ ਵਿੱਚ, ਆਪਣੇ ਨਾਲ ਸੀ। ਪੁਰਾਣੇ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ, ਬਹੁਤ ਕਮੈਂਟ ਆ ਰਹੇ ਸੀ।
ਤੇ ਇਸੇ ਤਰ੍ਹਾਂ ਇਸ ਨੂੰ ਵੀ ਬਹੁਤ ਸਾਰਾ ਪਿਆਰ ਕਰੋ ਤੇ ਅੱਗੇ ਤੋਂ ਸ਼ੇਅਰ ਕਰੋ।
ਹਾਂ, ਪਿਆਰ ਕਰੋ ਬਈ। ਹੁਣ ਅਸੀਂ ਹਾਂ ਹੁਣ ਵਲੌਗ ਅਸੀਂ ਸਟਾਰਟ ਕਰਨ ਲੱਗੇ ਆ।
ਸਟਾਰਟ ਕਰਨ ਲੱਗੇ ਆ ਟਾਈਮ ਨਾਲ, ਇਸੇ ਕਰਕੇ ਹਜੇ ਤੱਕ ਕੋਈ ਨਹੀਂ ਆਇਆ ਹੈਗਾ।
ਕਾਲਜ 'ਚ ਅਸੀਂ ਟਾਈਮ ਨਾਲ ਹੀ ਅੱਜ ਪਹੁੰਚ ਗਏ ਆ। ਹਾਂ, ਇਸ ਲਈ ਅਸੀਂ ਪਹੁੰਚ ਚੁੱਕੇ। ਲਓ ਜੀ, ਹੁਣ ਅਸੀਂ ਚੱਲੇ ਆ ਕੰਟੀਨ ਵਿੱਚ, ਕਾਲਜ ਦੀ ਕੰਟੀਨ ਆ। ਨਾਲ ਦਾ ਕਹਿੰਦਾ ਵੇਖ ਕੇ ਆਈਏ, ਕੁਛ ਖਾਣਾ ਪੀਣਾ ਦਾ ਵੇਖਦੇ ਆ। ਪਿਛਲੇ ਵਲੌਗ ਦੇ ਵਿੱਚ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ।
ਵੈਸੇ ਸਾਨੂੰ ਕੰਟੀਨ 'ਚ ਨਹੀਂ ਖਾਣਾ ਚਾਹੀਦਾ ਕਿਉਂਕਿ ਤਲੇ ਤੇਲ 'ਚ ਹੀ ਉਹੀ ਸਮੋਸੇ ਤਲਾਈ ਜਾਂਦੇ ਆ ਇਹ, ਤੇ ਇਹਨਾਂ ਦਾ ਰੇਟ ਵੀ ਬਹੁਤ ਜ਼ਿਆਦਾ ਹੈਗਾ ਤੇ ਬਾਹਰ ਨਾਲੋਂ ਇਹਨਾਂ ਦਾ
ਹਾਂਜੀ, ਹਾਂ, ਲਓ ਜੀ ਕੰਟੀਨ ਵਿੱਚ। ਲਓ ਜੀ, ਕਾਲਜ ਦੀ ਕੰਟੀਨ ਦਾ ਵਿਊ ਚੈੱਕ ਕਰੋ।
ਕੰਟੀਨ ਦਾ ਵਿਊ ਚੈੱਕ ਕਰੋ। ਅੱਜ ਤਾਂ ਬਹੁਤ ਜ਼ਿਆਦਾ ਸਫਾਈ ਕੀਤੀ ਹੋਈ ਹੈ ਕੰਟੀਨ 'ਚ, ਪਰ ਜਦੋਂ ਸਟੂਡੈਂਟ ਆ ਜਾਂਦੇ ਬਹੁਤ ਗੰਦ ਪਾ ਦਿੰਦੇ ਆ ਇੱਥੇ।
ਲਓ ਜੀ, ਚੈੱਕ ਕਰ ਸਕਦੇ ਅੱਜ ਸਫਾਈ ਸਫੂਈ ਦਾ ਪੂਰਾ ਮਾਹੌਲ ਆ। ਹਾਂ, ਲਓ ਜੀ, ਪਹੁੰਚ ਗਏ ਦੂਜੇ ਡਿਪਾਰਟਮੈਂਟ ਦੇ ਵਿੱਚ।
ਦੇਖੋ ਜੀ,
ਚਲਾ ਵੀ, ਇੱਧਰ ਰੋਟੀ ਪਾਰਟੀ ਚੱਲ ਰਹੀ ਹੈ, ਇੱਧਰ ਰੋਟੀਆਂ ਛਕ ਰਹੇ ਨੇ M A department.
ਇੱਧਰ M A M A department, B S C.
ਇੱਧਰ ਆ ਗਿਆ B S C department, B S C department ਆ ਗਿਆ ਇੱਧਰ। ਲਓ ਜੀ, ਇੱਥੇ ਮਾਰਨਿੰਗ ਦਾ ਵਿਊ ਆ, ਪਰ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ।
ਹੁਣ ਆਪਾਂ ਇੱਧਰ ਇਜਾਜ਼ਤ ਲੈ ਕੇ ਇੱਧਰ ਵੀ ਚੱਲਾਂਗੇ।
ਹਾਂ ਹਾਂ, ਚੱਲਾਂਗੇ ਜ਼ਰੂਰ। ਮੋ- ਗਰਮੀ ਬਹੁਤ, ਧੁੱਪ ਬਹੁਤ ਆ। ਆ ਮੁੰਡਾ ਕਹਿੰਦਾ ਕੋਈ ਚੱਕਰ ਨਹੀਂ, ਧੁੱਪ ਧੁੱਪ ਦੀ ਪਰਵਾਹ ਨਹੀਂ ਕਰਦੇ, ਵਲੌਗ ਸ਼ੂਟ ਕਰਨਾ ਆਪਾਂ, ਕਰਨਾ ਵੀ ਆਪਾਂ ਟਾਈਮ ਨਾਲ ਹੀ ਆ।
ਪਰਵਾਹ ਨਹੀਂ ਕਰਦੇ।
ਦੇਖੋ ਤੁਸੀਂ, ਚੌਂਕੀਦਾਰ ਤੁਹਾਨੂੰ ਦਿਖਾਉਣੇ ਕਾਲਜ ਦੇ। ਉਹ ਬੈਠਾ ਗੁੱਠ ਚੌਂਕੀਦਾਰ।
ਚੌਂਕੀਦਾਰ
ਲਓ ਜੀ, ਜਾ ਹੁਣ ਥੱਲੇ ਆ ਗਏ ਆ।
ਜਾਣਾ ਤੇ ਹੁਣ ਅਸੀਂ ਤੁਹਾਨੂੰ ਸਾਰੇ ਕਾਲਜ ਦਾ ਵਿਊ ਦਿਖਾਵਾਂਗੇ।
ਹੁਣ ਤੁਹਾਨੂੰ ਦਿਖਾਉਣੇ ਜਿਹੜਾ ਮਾੜਾ ਮੋਟਾ ਰਹਿੰਦਾ ਸੀਗਾ ਪਿਛਲੇ ਵਲੌਗ ਦੇ ਵਿੱਚ, ਉਹ ਤੁਹਾਨੂੰ ਦਿਖਾਉਣੇ ਆ, ਕੰਪਲੀਟ ਕਰਦੇ ਆ।
ਉਹ ਅਸੀਂ ਇਹਦੇ 'ਚ ਪੂਰਾ ਕੰਪਲੀਟ ਕਰ ਦਾਂਗੇ ਤੁਹਾਨੂੰ।
ਚੈੱਕ ਕਰ ਸਕਦੇ ਆ, ਹਜੇ ਤੱਕ ਤਾਂ ਕੋਈ ਨਹੀਂ ਆਇਆ ਗਾ, ਅਸੀਂ ਆ ਗਏ ਆ ਇਕੱਲੇ।
ਆਹ ਜਿਹੜਾ ਰਸਤਾ ਨਾ, ਇਹ ਇੱਕ ਤਰ੍ਹਾਂ ਦੀ ਜੰਨਤ ਆ। ਇੰਨਾ ਘੈਂਟ ਇੱਥੋਂ ਵਿਊ, ਮਤਲਬ ਕਿ ਗੁਲਾਬਾਂ ਦੀ ਖੁਸ਼ਬੂ ਆਉਂਦੀ ਆ, ਬਹੁਤ ਘੈਂਟ ਆ।
ਹਾਂ, ਚੈੱਕ ਕਰ ਸਕਦੇ ਤੁਸੀਂ, ਜਿੰਨੇ ਵੀ ਸੈਲੀਬ੍ਰਿਟੀ ਆ ਸਾਰੇ, ਜਿਵੇਂ ਵੱਡੇ ਭਗਵੰਤ ਮਾਨ, ਐਮ ਐਲ ਏ, ਸਾਰੇ ਆ ਰਾਹ ਵੀ ਇੱਥੋਂ ਦੀ ਜਾਂਦੇ ਆ, ਕਿਉਂਕਿ ਉਹਨਾਂ ਦਾ ਸਪੈਸ਼ਲ ਰੂਟ ਆ।
ਆ ਰਾ ਹਾਂ, ਆ ਨੀਲ ਨਦੀ, ਆ ਨੀਲ ਨਦੀ ਵੀ ਆ,
ਨੀਲ ਨਦੀ, ਸਮਾਲ ਨੀਲ ਨਦੀ ਆ, ਸਮਾਲ ਨੀਲ।
ਨੀਲ ਨਦੀ।
ਲਓ ਜੀ, ਫੁੱਲਾਂ ਦਾ ਨਜ਼ਾਰਾ ਲਓ ਤੁਸੀਂ, ਆਹ ਚੈੱਕ ਕਰੋ ਤੁਸੀਂ, ਕਿਉਂ ਕਿੱਡਾ ਘੈਂਟ ਆਨੰਦ ਆ ਰਿਹਾ।
ਆ ਦੇਖੋ, ਤੁਹਾਨੂੰ ਅਸੀਂ ਫੁੱਲ ਦਿਖਾਉਂਦੇ, ਦੇਖੋ ਕਿੰਨੇ ਘੈਂਟ ਆ ਇੱਥੇ। ਭੌਰੇ
ਫੁੱਲ ਵੇਖ ਲਓ ਬਈ, ਤੁਸੀਂ ਤਾਂ ਵੇਖੇ ਨਹੀਂ ਹੋਣੇ, ਵੇਖੇ ਨਹੀਂ ਹੋਣੇ ਫੁੱਲ, ਤੇ ਵੇਖ ਲਓ ਹੁਣ ਤੁਸੀਂ ਸਵਾਰ ਕੇ।
ਭੌਰੇ ਬਹਿੰਦੇ, ਤੁਸੀਂ ਤਾਂ ਕਦੇ ਵੇਖੇ ਨਹੀਂ। ਹੈਲੋ ਗਾਇਸ ਵੀਰੇ, ਤੁਸੀਂ ਤਾਂ ਕਦੇ ਫੁੱਲ ਵੇਖੇ ਨਹੀਂ ਹੋਣੇ।
ਆਹੋ, ਤੁਸੀਂ ਕਦੇ ਫੁੱਲ ਵੇਖ ਕੇ, ਚਲੋ ਫੁੱਲ ਵੇਖ ਲਓ ਤੁਸੀਂ।
ਐਟਮਾਂ ਲਾ ਰਿਹਾ।
ਉਹ ਨਦੀ ਵੀ ਜਾ ਰਹੀ ਆ, ਨਦੀ ਪਾਣੀ ਜਾ ਰਿਹਾ।
ਇਹ ਥੋੜ੍ਹਾ ਰੌਣਕ ਮੇਲਾ ਚੱਲ ਰਿਹਾ। ਹੁਣ ਤੁਹਾਨੂੰ ਗਾਂਹ ਸਾਰਾ ਕੁਝ ਦਿਖਾਉਣੇ ਆ, ਜੇ ਹੋ ਸਕਿਆ ਤੁਹਾਨੂੰ ਸਵੀਮਿੰਗ ਪੂਲ ਵੀ ਦਿਖਾਵਾਂਗੇ ਕਾਲਜ ਦਾ।
ਹੂੰ ਹੁਣ ਅਸੀਂ ਤੁਹਾਨੂੰ ਸਮੁੰਦਰ ਦਿਖਾਵਾਂਗੇ, ਸਮੁੰਦਰ ਸਮੁੰਦਰ
ਹਾਂ, ਸਮੁੰਦਰ, ਯੈਸ ਯੈਸ। ਆ ਆ ਗਿਆ ਦੂਜਾ ਕਿਹੜਾ ਗਰਾਊਂਡ ਵੱਜਦਾ? ਪੀਟੀ ਗਰਾਊਂਡ, ਪੀਟੀ ਗਰਾਊਂਡ ਆ ਗਿਆ, ਚੈੱਕ ਕਰ ਸਕਦੇ ਆ, ਫਿਜ਼ੀਕਲ ਡਿਪਾਰਟਮੈਂਟ।
ਚਿੱਟੀ ਗਰਾਊਂਡ।
ਲਓ ਜੀ, ਸਾਰਾ ਕਾਲਜ ਫੁੱਲਾਂ ਨਾਲ ਭਰਿਆ ਪਿਆ, ਤੁਸੀਂ ਚੈੱਕ ਕਰ ਸਕਦੇ ਹੋ, ਵੰਨ ਸੋਨੇ ਫੁੱਲ। ਆਹ ਵੇਖੋ ਤੁਸੀਂ।
ਆਹ ਫੁੱਲ ਨਾ ਹੈ ਤਾਂ ਗੁਲਾਬ ਹੀ ਆ, ਪਰ ਇਹਦੀ ਨਸਲ ਕੋਈ ਹੋਰ ਆ ਜੀ, ਦੇਖੋ।
ਅੱਛਾ, ਆ ਵੇ ਕਿੱਡੇ ਸਿਰਾ ਲਾ ਦੇ ਨਾ।
ਹਾਂ ਹਾਂ, ਕਿੰਨੇ ਘੈਂਟ ਵੇਖ, ਗੁਲਦਸਤੇ ਵਾਲੇ ਫੁੱਲ ਆ ਇਹ,
ਹਾਏ, ਇਹ ਗੁਲਾਂ ਦੇ ਫੁੱਲ ਆ। ਹਾਂ, ਉਹ ਫੁੱਲ ਆ।
ਗੁਲਦਸਤੇ ਵਾਲੇ ਫੁੱਲ ਆ, ਗੁਲਦਸਤੇ ਵਾਲੇ।
ਕਿਉਂ, ਚੈੱਕ ਕਰ,
ਹੈਲੋ ਗਾਇਸ ਵੀਰੇ,
ਤੁਸੀਂ ਕਦੇ ਵੇਖੇ ਹੋਣੇ ਫੁੱਲ ਵੀਰੇ, ਚੈੱਕ ਕਰੋ।
ਇਹ ਫੁੱਲ ਤੁਸੀਂ ਕਦੇ ਵੇਖੇ ਨਹੀਂ ਹੋਣੇ।
ਲਓ ਜੀ, ਤੁਹਾਨੂੰ ਲੈ ਜਾਂਦੇ ਆ ਸਵਿਮਿੰਗ ਪੂਲ, ਕਾਲਜ ਦਾ ਸਵਿਮਿੰਗ ਪੂਲ।
ਆ ਹੁਣ ਤੁਹਾਨੂੰ ਮੈਂ ਆਪਦਾ ਮੋਟਰਸਾਈਕਲ ਦਿਖਾਉਣਾ, ਆਹ ਦੇਖੋ ਖੜਾ, ਮੈਂ ਇਹਦੇ ਤੇ ਆਇਆ ਅੱਜ।
ਹਾਰ ਲੈ ਖੜਾ,
ਇਹਦੀ ਵਿਚਾਰੇ ਦੀ ਹਾਲਤ ਬੁਰੀ ਆ, ਪਤਾ ਨਹੀਂ ਮੈਂ ਕਿੱਥੇ ਠੱਲ ਦੇਣਾ ਹੁੰਦਾ।
ਹਾਲਤ ਵੇਖੋ ਤੁਸੀਂ ਕਿਵੇਂ। ਲਓ ਜੀ, ਸਵਿਮਿੰਗ ਪੂਲ ਚ ਲੈ ਕੇ ਜਾਂਦੇ ਆ। ਜੇ ਤੁਸੀਂ ਸਿੱਖਣਾ ਚਾਹੁੰਦੇ ਆ, ਗੌਰਮੈਂਟ Brijindra college ਆ ਜਾਓ।
ਤੇ ਤੁਸੀਂ ਵੀ ਕਾਲਜ ਦੇ ਵਿੱਚ ਆ ਸਕਦੇ ਹੋ।
ਜੇ ਸਾਡਾ ਤੁਸੀਂ ਚੈਨਲ ਦਾ ਨਾਂ ਲੈ ਕੇ ਇੱਥੇ ਆਉਂਗੇ, ਸਾਡੇ ਬਾਰੇ ਕਹੋਗੇ, ਤੁਹਾਨੂੰ ਡਿਸਕਾਊਂਟ ਵੀ ਮਿਲੂਗਾ। ਲਓ ਜੀ, ਸਵਿਮਿੰਗ ਪੂਲ ਆ ਚੁੱਕੇ ਨੇ, ਵੇਖ ਲਓ।
ਆ ਜਾਓ ਜੀ, ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ
ਲਓ ਜੀ, ਲਓ ਜੀ, ਅੰਦਰ ਲੈ ਕੇ ਜਾਂਦੇ। ਲਓ ਜੀ, ਚੈੱਕ ਕਰ ਸਕਦੇ ਹੋ ਸਵਿਮਿੰਗ ਪੂਲ ਕਾਲਜ ਦਾ ਕਿੱਡਾ ਘੈਂਟ ਆ, ਵੇਖੋ ਤੁਸੀਂ
ਸਵਿਮਿੰਗ ਪੂਲ। ਤੇ ਤੁਸੀਂ ਵੀ ਇੱਥੇ ਸਿੱਖਣਾ ਚਾਹੋ।
ਮੂਲ। ਚਲੋ ਹੁਣ ਆਪਾਂ ਜਾਂਦੇ ਹਾਂ ਬਾਹਰ ਵੱਲ ਨੂੰ, ਗਰਮੀ ਬਹੁਤ ਜ਼ਿਆਦਾ ਯਾਰ ਗਾਈਸ, ਤਾਂ ਕਰਕੇ ਬਾਹਰ ਚੱਲੇ।
ਹੁਣ ਅਸੀਂ ਬਾਹਰ ਚੱਲਦੇ ਹਾਂ, ਚਲੋ ਚੱਲ
ਚਲੋ ਸਵਿਮਿੰਗ ਪੂਲ, ਬਾਬਾ ਫਰੀਦ ਜੀ ਦੀ ਫੋਟੋ ਲੱਗੀ ਆ। ਸਵਿਮਿੰਗ ਪੂਲ ਦਾ ਮੂੰਹ ਲਈ ਵੇਖ ਲਿਆ। ਬਈ ਸਾਨੂੰ ਆਂਦਾ ਸੀ ਬਈ ਕੋਈ ਨਹੀਂ, ਵੀਡੀਓ ਬਣਾ ਲਿਓ ਸਵਾਰ ਕੇ, ਪਰ ਜਾ ਰਹੇ ਹਾਂ ਕਿ ਹਾਂ
ਵੀਡੀਓ ਬਣਾ ਲਿਓ, ਪਰ ਅਸੀਂ ਹੁਣ ਇੱਥੋਂ ਜਾ ਰਹੇ ਹਾਂ ਤੇ ਸਾਡੀ ਕਲਾਸ ਦਾ ਵੀ ਟਾਈਮ ਹੋਣ ਵਾਲਾ। ਵੈਸੇ ਤਾਂ ਅਸੀਂ ਕਲਾਸ ਕਲੂਸ ਨੂੰ ਜ਼ਰੂਰੀ ਨਹੀਂ ਸਮਝਦੇ, ਅਸੀਂ ਤਾਂ ਇੱਕ ਅਸੀਂ ਸਟੂਡੈਂਟ ਬਹੁਤ ਮਤਲਬ ਕਿ ਹੁਸ਼ਿਆਰ ਆਂਗੇ, ਤੇ ਇੱਕ ਦਿਨ ਪੜ੍ਹ ਲਏ ਪੇਪਰ ਕਲੀਅਰ ਹੋ ਜਾਂਦਾ।
ਹਾਂ ਘੱਟ ਵੱਧ ਹੀ ਲਾਉਣਾ। ਹਾਂ, ਹੁਸ਼ਿਆਰ ਆ। ਹਾਂ, ਸਹੀ ਗੱਲ ਆ।
ਹੂੰ
ਬਾਕੀ ਸਾਡੀ ਮੈਡਮਾਂ ਸਰਾਂ ਨਾਲ ਬਣੀ ਹੋਈ ਆ, ਬੇਫਿਕਰ ਹੋ ਕੇ ਫਿਰੀਦਾ, ਕਰ ਹੀ ਦੇਣਾ।
ਹਾਂ, ਉਹਨਾਂ ਨੇ ਸਾਨੂੰ ਪਾਸ ਕਰ ਹੀ ਦੇਣਾ ਗਾ।
ਬਾਕੀ ਆ ਜਿਮ ਤੁਸੀਂ ਚੈੱਕ ਕਰੋ, ਜਿਮ ਬੂਹਾ ਇਹ ਵੀ ਬੰਦ ਆ। ਸਾਰਾ ਪ੍ਰੋਵਾਈਡ ਆ ਕਾਲਜ, ਸਾਰਾ ਭਰਿਆ ਪਿਆ ਸਹੂਲਤਾਂ ਨਾਲ, ਬਸ ਬੱਚਾ ਇੱਥੇ ਚਾਹੀਦਾ ਦੂਜਾ।
ਵੀ ਆ ਰਸਤਾ ਇਹ ਇਹ ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋ ਜੇ ਇਹ ਕਿਹੜਾ ਰਸਤਾ ਹੈਗਾ।
ਖੂਫੀਆ ਖੂਫੀਆ ਰਸਤਾ। ਹਾਂ, ਕਹਿੰਦੇ ਆਸ਼ਕਾਂ ਵਾਸਤੇ, ਕਹਿੰਦੇ ਜੰਨਤ ਵਾਲਾ ਰਸਤਾ ਏ,
ਹਾਂ, ਜੰਨਤ ਵਾਲਾ ਰਸਤਾ, ਆਸ਼ਿਕ ਇੱਥੋਂ ਦੀ ਪ੍ਰਵੇਸ਼ ਕਰਦੇ ਆ ਇੱਧਰ।
ਕਹਿੰਦੇ ਜੰਨਤ ਵਾਲਾ ਰਸਤਾ। ਇਹ ਹੋਸਟਲ ਨਾਲ ਵੀ ਅਟੈਚ ਹੋ ਜਾਂਦਾ, ਗਰਾਊਂਡ ਨਾਲ ਵੀ ਅਟੈਚ ਹੋ ਜਾਂਦਾ, ਸਾਰੇ ਕਿਤੇ ਅਟੈਚ
ਉਹ ਦੇਖੋ, ਰਾਸ਼ਟਰੀ ਸੇਵਾ ਯੋਜਨਾ ਫੁਲਵਾੜੀ, N S S park.
ਆਹ। ਹੋਸਟਲ, college ਦਾ ਹੋਸਟਲ, College ਦਾ ਹੋਸਟਲ ਤੁਸੀਂ ਜੇ ਨਹੀਂ ਵੇਖਿਆ, ਸਾਡੇ ਦੂਜੇ ਵਲੌਗ ਦੇ ਵਿੱਚ ਜਾ ਵੇਖ ਸਕਦੇ ਆ।
ਇਹ ਸਾਡੇ ਦੂਸਰੇ ਬਲੌਗ 'ਚ ਵੇਖ ਸਕਦੇ ਹੋ, ਕਿਉਂਕਿ ਅਸੀਂ ਉਹਦੇ 'ਚ ਸਾਰਾ ਕੁਝ ਇਹਦਾ ਦੱਸਿਆ ਹੋਇਆ ਹੈਗਾ, ਰਾਜਾ ਸਾਰਾ ਇਤਿਹਾਸਿਕ ਹਿਸਟੋਰੀਕਲ ਥਿੰਗਸ ਦੱਸਿਆ ਹੋਇਆ।
ਰਾਜੇ ਦੀ ਗੁਫਾ ਗੁਫਾ ਸਾਰੇ ਕਮਰੇ ਕਮਰੇ ਦਿਖਾਈ ਹੈ। ਹਾਂ, ਆਹ ਵੇਖੋ ਤੁਸੀਂ ਰੋਡ ਦੀ, ਕਿੰਨਾ ਸੋਹਣਾ ਲੱਗ ਰਿਹਾ ਰੋਡ, ਵੇਖੋ ਪੂਰਾ ਘੈਂਟ ਮਾਹੌਲ।
ਇਹ ਵੀ ਇੱਕ ਜੰਨਤ।
ਲਓ ਜੀ, ਇੱਥੋਂ ਹੀ ਬਿਲਡਿੰਗ ਦਾ ਪੂਰਾ ਮਾਹੌਲ ਦਿਖਦਾ, ਕਾਲਜ ਦਾ ਰਸਤਾ।
ਲਓ ਜੀ, ਇਹ ਮੁੰਡਿਆਂ ਦਾ ਵੀ ਲਾਇਬ੍ਰੇਰੀ ਦਾ ਵਿਊ ਦੁਬਾਰਾ ਫਿਰ ਦਿਖਾਉਣਾ ਵੀ ਕਹਿੰਦਾ ਆਪਾਂ ਜਾਂਦੇ ਮੈਡਮ ਨੂੰ ਮਿਲ ਕੇ ਆਉਣੇ ਆ।
ਹੋਰ ਦਾ ਵੀ ਦਿਖਾਵਾਂਗੇ ਹੁਣ ਉਹਨਾਂ ਨੂੰ ਕਿ ਜਿਹੜਾ ਅਸੀਂ ਉਸ ਦਿਨ ਪੂਰਾ ਕਲੀਅਰ ਨਹੀਂ ਕਰ ਸਕੇ ਸੀਗੇ।
ਹਾਂ, ਆਹ ਸਕਾਰਪੀਓ ਗੱਡੀ ਸਾਡਾ ਖਹਿੜਾ ਨਹੀਂ ਛੱਡਦੀ। ਤੁਹਾਨੂੰ ਦਿਖਾਇਆ ਸੀ ਗਰਾਊਂਡ ਸਾਰਾ। ਲਓ ਜੀ, ਹੁਣ ਜਾਂਦੇ ਆਪਾਂ ਕਾਲਜ ਦੀ ਲਾਇਬ੍ਰੇਰੀ। ਚਲੋ ਮਿਲਦੇ ਹਾਂ ਕਾਲਜ ਦੀ ਲਾਇਬ੍ਰੇਰੀ ਦੇ ਵਿੱਚ। ਜੇ ਮੈਡਮ ਨੇ ਸਾਨੂੰ ਇਜਾਜ਼ਤ ਦੇ ਦਿੱਤੀ ਵੀਡੀਓ ਬਣਾਉਣ ਦੀ ਤਾਂ ਬਣਾਵਾਂਗੇ, ਨਹੀਂ ਤਾਂ ਸਾਨੂੰ ਗਾਲਾਂ ਵੀ ਪੈ ਸਕਦੀਆਂ।
ਹੂੰ ਹੂੰ ਬਣਾਵਾਂਗੇ, ਨਹੀਂ ਤਾਂ I am so sorry.
ਹਾਂ, ਗਾਲਾਂ ਸਾਨੂੰ ਜ਼ਰੂਰ ਪੈਣਗੀਆਂ ਵੈਸੇ ਤਾਂ। ਵੈਸੇ ਵੇਖਦੇ ਹਾਂ ਕੀ ਬਣਦਾ ਅੰਦਰ ਜਾ ਕੇ।
ਦੇਖੋ, ਆ ਜਿਹੜੇ ਬੱਚੇ ਅੱਗੇ ਵਧਣਾ ਚਾਹੁੰਦੇ ਆ, ਉਹ ਬੱਚੇ ਤਿਆਰੀ ਕਰ ਰਹੇ ਆ ਖੂਬ।
ਲਓ ਜੀ, ਹੋਰ ਜੀ, ਬਸ ਬਸ।
ਤੇ ਆ ਅਸੀਂ ਤੁਹਾਨੂੰ ਲਾਇਬ੍ਰੇਰੀ ਪਹਿਲਾਂ ਵੀ, ਪਰ ਲਾਇਬ੍ਰੇਰੀ ਦੀ ਬਹੁਤ ਜਿਹੜੀ ਬੰਦ
ਹੋਰ ਬਈ ਮੰਗਲ, ਕੀ ਹਾਲ ਆ? ਲਓ ਜੀ, ਠੀਕ ਠਾਕ। ਤੁਸੀਂ ਵਲੌਗ ਦੇ ਵਿੱਚ ਆ ਗਏ ਆ, ਠੀਕ ਆ। ਸਟੱਡੀ ਕਰ ਰਹੇ ਨੇ ਬੱਚੇ,
ਹਾਂ ਹਾਂ ਬੱਚੇ ਆ ਜਿਹੜੇ ਪੜ੍ਹ ਰਹੇ ਆ ਤੇ ਆ ਪੱਖਿਆਂ ਹੇਠਾਂ ਪੜ੍ਹ ਰਹੇ ਆ।
ਪੱਖਿਆਂ ਥੱਲੇ ਬੈਠੇ ਆ, ਆਨੰਦ ਲੈ ਰਹੇ ਆ।
ਤੇ ਲਾਇਬ੍ਰੇਰੀ ਦਾ ਜਿਹੜਾ ਵਿਊ ਆ, ਉਹ ਬਹੁਤ ਬਦਲ ਦਿੱਤਾ ਆ ਉਹਦੀਆਂ ਕਿਤਾਬਾਂ ਵਾਂ।
ਚਲੋ ਚਲੀਏ, ਮੈਡਮ ਆ ਗਏ ਆ, ਹੁਣ ਸਾਨੂੰ ਗਾਲਾਂ ਪੈਣਗੇ।
ਹਾਂ, ਤੇ ਹੁਣ ਅਸੀਂ ਸਾਈਨ ਕਰਨ ਸਾਈਨ ਕਰਨ ਲੱਗੇ ਆ ਜੀ।
ਐਨਕ ਸੈਨ ਸੈਨ ਬਹੁਤ ਕਰਦਾ। ਆਪਣਾ ਨਾਮ ਟੌਪ ਤੇ ਹੁੰਦਾ ਮੇਰੇ ਵੀਰੋ, ਲਖਵਿੰਦਰ ਸਿੰਘ ਟੌਪ ਤੇ ਪਹਿਲੋਂ ਹੀ ਲਿਖਿਆ ਪਿਆ, ਪਹਿਲੀ ਹਾਜ਼ਰੀ ਲਵਾ ਕੇ ਚਾਹੀਦੀ ਆ। ਆਈਸ ਆਈ ਅੰਦਰ ਗਏ ਸੀ, ਪਰ ਸਾਨੂੰ ਗਾਲਾਂ ਬਹੁਤ ਜ਼ਿਆਦਾ ਪਈਆਂ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀਆਂ ਜ਼ਿਆਦਾ ਪਈਆਂ।
ਜੀ, ਅਸੀਂ ਹੁਣ ਲਾਇਬ੍ਰੇਰੀ ਚੋਂ ਆ ਗਏ ਆ ਤੇ ਮੈਡਮ ਤੋਂ ਗਾਲਾਂ ਕੇ ਸੋਚ ਵੀ ਨਹੀਂ ਸਕਦੇ ਤੇ ਸ਼ਰਮਿੰਦੇ ਹੋ ਕੇ ਅਸੀਂ ਬਾਹਰ ਆ ਗਏ ਹਾਂ।
ਇਸ ਲਈ ਹਾਰ ਕੇ ਸ਼ਰਮਿੰਦੇ ਹੋ ਕੇ ਅਸੀਂ ਬਾਹਰ ਆਏ ਆ। ਜਦੋਂ ਅਸੀਂ ਸ਼ੂਟ ਕਰ ਰਹੇ ਸੀ, ਮੈਡਮ ਨੇ ਸਾਨੂੰ ਵੇਖ ਲਿਆ, ਫਿਰ ਫਿਰ ਸਾਨੂੰ ਸ਼ਲੋਕ ਸੁਣਾ ਕੇ ਅਸੀਂ ਫਿਰ ਆ ਗਏ ਆ।
ਵੇਖ ਲਿਆ ਤੇ ਸਾਨੂੰ
ਲਓ ਜੀ,
ਆ ਉਹ ਬੱਚੇ ਆ ਜਿਹੜੇ ਗਾਂਹ ਕੇ ਮਤਲਬ ਕਿ ਆਈ ਪੀ ਐਸ ਆਫੀਸਰ ਬਣਨਾ ਚਾਹੁੰਦੇ ਆ ਤੇ ਦਿਨ ਦਿਨ ਚੁੱਗਣੀ ਰਾਤ ਚੁੱਗਣੀ ਮਿਹਨਤ ਕਰਦੇ ਆ ਤੇ ਇਹ ਬਹੁਤ ਜ਼ਿਆਦਾ ਹੁਸ਼ਿਆਰ ਆ ਤੇ ਸੁਖਜੀਤ ਸਰ ਦਾ ਹਰਮਨ ਪਿਆਰਾ ਸਟੂਡੈਂਟ ਹੈ।
ਮਿਹਨਤ ਕਰਦੇ ਆ। ਹੋਰ ਬਈ, ਕੀ ਹਾਲ ਆ? ਹੋਰ ਬਈ, ਠੀਕ ਹੈ।
ਬੱਕਾ ਦੇਖਣ।
ਲਓ ਵੀ, ਤੁਹਾਨੂੰ ਵਲੌਗ ਚ ਲੈ ਜਾਂਦਾ ਹੁਣ ਅਸੀਂ।
ਹਾਂ, ਤੇ ਇਹ ਬਾਹਲੀ ਇਹ ਹੋਰ ਸਬਜੈਕਟ ਨਹੀਂ ਪੜ੍ਹਦਾ, ਇਹ ਇਹ ਇਕੱਲੀ ਪੋਲੀਟੀਕਲ ਹੀ ਪੜ੍ਹਦਾ ਕਿਉਂਕਿ ਇਹ ਸੁਖਜੀਤ ਸਰ ਦਾ ਹਰਮਨ ਪਿਆਰਾ ਸਟੂਡੈਂਟ ਆ।
ਫੈਨ ਹਰਮਨ ਭੈਣ
ਤੇ ਇਹ ਬੱਚਾ ਉਹ ਆ, ਇਹ ਖੱਟੀ ਵਰਦੀ ਵਾਲਾ ਬੱਚਾ ਇਹ ਉਮੀਦ।
ਉਮੀਦ
ਕਿਵੇਂ ਆ?
ਆ। ਤੁਸੀਂ ਵੇਖ ਸਕਦੇ ਕ੍ਰਿਕਟ ਗਰਾਊਂਡ ਆ, ਮੂਰਾ ਮਾਹੌਲ ਬਣਿਆ ਪਿਆ, ਚੈੱਕ ਕਰ ਸਕਦੇ ਆ। ਲਓ ਜੀ,
ਆਉਣਾ ਨਹੀਂ ਸਰ ਨੇ।
ਸ਼ਕਤੀ ਸੰਤੁਲਨ ਕੀ ਹੈ? ਤੇ ਮੈਂ ਤਾਂ ਆਪ ਦਿਲੋਂ ਬਣਾ ਕੇ ਦੱਸਦਾ।
ਬਈ ਤੁਹਾਨੂੰ ਆਉਂਦੇ ਆ, ਸਾਨੂੰ ਗਰੀਬਾਂ ਨੂੰ ਨਹੀਂ ਆਉਂਦੇ।
ਤੇਰੀ ਗੱਲ ਹੋਰ ਆ।
ਤੂੰ ਇੰਟੈਲੀਜੈਂਟ ਬੱਚਾ ਯਾਰ।
ਬਾਕੀ ਤੇਰੇ ਤਾਂ ਨੰਬਰ ਉਹਨੇ ਉਹੀ ਲਾ ਦੇਣੇ ਆ।
ਹਾਂ
ਕਿਉਂ ਸਾਲਾ ਇਹ ਇਹਦਾ ਮਤਲਬ ਕੀ ਤੇਰਾ?
ਹੋਰ ਹਰਮਨ ਪਿਆਰਾ ਸਟੂਡੈਂਟ ਆ ਦਾ
ਹਰਮਨ ਪਿਆ।
ਲਵਲੀ, ਤੇਰੇ ਸੱਚ ਕੇ ਹਿਸਟਰੀ ਵਾਲੇ ਮੈਡਮ ਕੀ ਕਹਿੰਦੇ ਹੀ ਪੀ ਐਸ ਯੂ ਵਾਲੇ ਆ ਜਿਨ੍ਹਾਂ ਨੇ ਸਾਡੇ ਕਾਲਜ ਵਾਸਤੇ ਬਹੁਤ ਕੁਛ ਕੀਤਾ ਗਾ।
ਹਾਂ, ਕੀਤਾ ਆ ਸਾਡੇ ਪ੍ਰਧਾਨ ਸਾਹਿਬ,
ਤੇ ਆ ਆ ਸਾਡੇ ਪ੍ਰਧਾਨ ਸਾਹਿਬ ਆ ਤੇ ਆ ਸਾਡੇ ਉਹ ਸਟੂਡੈਂਟ ਆ ਜਿਨ੍ਹਾਂ ਨੇ ਪੀ ਐਸ ਯੂ
ਪ੍ਰਧਾਨ ਸਾਹਿਬ ਇੱਕ ਬਣਾਇਆ।
ਕੀ ਵਲੌਗ ਬਣਾਉਣੇ ਤੁਸੀਂ?
ਮਤਲਬ ਬਹੁਤ ਮਤਲਬ ਕਿ
ਹਾਂ ਹਾਂ
ਹੈ
ਯੋਗਦਾਨ ਤੇ ਜਿਹਦੇ ਵਿੱਚ
ਹਾਂ
ਦਿਖਾਈ, ਚੱਲਦਾ YouTube ਤੇ ਫਿਰ ਹੈ।
ਇਹਨਾਂ ਦੀਆਂ ਅੱਖਾਂ ਵੀ ਚੌੜੀਆਂ ਕੀਤੀਆਂ।
ਹਾਂ ਹਾਂ, ਚੱਲਦਾ, ਅੱਗੇ ਇਹਨੂੰ ਲੈ ਕੇ ਜਾਂਦਾ।
ਚੰਗਾ ਚੰਗਾ।
ਕਿੱਥੇ ਸਾਨੂੰ
ਨਾਭਾ ਕਾਲਜ ਕੁੜੀ ਸੀ।
ਉਹ ਬਲਾਤਕਾਰ ਵਾਲਾ।
ਕੋਈ ਨਹੀਂ।
ਆਪਾਂ ਪ੍ਰੋਟੈਸਟ ਕਰ ਰਹੇ ਹਾਂ ਕਾਲਜ ਦੇ ਗੇਟ ਤੇ।
ਹੁਣ ਤਾਂ ਯਾਰ ਮੇਰਾ ਪੋਲੀਟੀਕਲ
ਸਾਰੇ ਜਣੇ ਸਾਢੇ ਦਸ ਵਜੇ
ਕਿਵੇਂ ਆ?
ਐਮਐਸਪੀ ਆ।
ਪਹੁੰਚ ਜਿਓ, ਠੀਕ ਹੈ।
ਕੋਈ ਨਹੀਂ, ਕੋਈ ਨਹੀਂ, ਪਹੁੰਚਾਂਗੇ ਬਈ, ਸ਼ੂਟ ਵੀ ਕਰਾਂਗੇ ਨਾਲੇ ਆ ਕੇ। ਹਾਂ ਹਾਂ, ਵਲੌਗ 'ਚ ਵੀ ਦੱਸਾਂਗੇ। ਠੀਕ ਹੈ, ਚਲੋ ਠੀਕ ਹੈ ਬਈ। ਹਾਂ, ਸਾਡੇ ਕਾਲਜ ਦੇ ਪ੍ਰਧਾਨ ਸਾਹਿਬ ਸੀਗੇ ਜਿਹਨਾਂ ਤੁਹਾਨੂੰ ਮੁਲਾਕਾਤ ਕਰਾਈ।
ਨਾਲ ਅਸੀਂ ਤੁਹਾਡੇ ਚ
ਸਾਡੇ ਸਾਡੇ ਕੰਮ ਬਹੁਤ ਕਢਾਏ ਆ।
ਹੁਣ ਅਸੀਂ ਤੁਹਾਨੂੰ ਮਤਲਬ ਕਿ ਅੱਗੇ ਲੈ ਕੇ ਚੱਲਦੇ ਹਾਂ।
ਮੈਂ ਸਾਡੇ ਕੰਮ ਬਹੁਤ ਕਢਾਏ, ਜਿਵੇਂ ਹਾਰੀ ਹੋਈ ਪੂਰੀ ਨਾ ਹੋਣੀ ਸਾਰਾ ਕੋਈ ਲਓ ਯਾਰ, ਆ ਮੁੰਡਾ ਕੈਮਰੇ ਸਾਹਮਣੇ ਆਉਣਾ ਚਾਹੁੰਦਾ।
ਨਾ ਨਾ ਬੁਲਾ ਚ ਪੈ ਗਿਆ ਸੀਗਾ ਤੇ ਇਹਦਾ
ਹਾਂ।
ਤੋੜਤਾ।
ਕਤਲ ਕਰਦੇ, ਕਤਲ ਕਹਿੰਦੇ। ਇਦਾਂ ਦੀ ਗਲਤੀ ਤੁਸੀਂ ਨਾ ਕਰਿਆ ਜੋ। ਕਾਲਜ ਦਾ ਹੁਣ ਕਹਿੰਦੇ ਮਾਹੌਲ ਬਣਿਆ ਪੂਰਾ ਘੈਂਟ।
ਇੱਧਰ ਦੇਖੋ।
ਲਓ ਜੀ, ਮਾਹੌਲ ਪੂਰਾ ਘੈਂਟ ਬਣ ਗਿਆ, ਜਨਤਾ ਆ ਗਈ ਫੁੱਲ ਕਹਿੰਦੇ।
ਬਿਨਾਂ ਹੀ ਕਾਲਜ ਸੋਹਣਾ ਲੱਗਦਾ ਹੈ।
ਇਹ ਮੁੰਡਾ ਥੋੜਾ ਜਿਹਾ ਸਪੀਚਾਂ ਸਪੂਚਾਂ ਦੇਣ ਦਿੰਦਾ ਬਾਹਲਾ, ਇਹਦੇ ਗਿਆਨ ਗੁਣ ਬੜਾ ਝਾੜਦਾ। ਇੱਧਰ ਵੇਖੋ ਤੁਸੀਂ, ਟਮਾਟੋ ਰੰਗੀ ਕਾਰ ਆ ਗਈ, ਟਮਾਟਰ ਰੰਗੀ ਕਾਰ ਆ ਗਈ।
ਆਹ ਦੇਖੋ।
ਆ ਮਾਹੌਲ ਬਣ ਗਿਆ ਪੂਰਾ ਕਾਲਜ ਦਾ।
ਉਹ ਬੰਦਿਆਂ ਕੋਲੇ ਲੈ ਕੇ ਚੱਲੇ ਆ ਜਿਹੜੇ ਕੋਈ ਲੈਕਚਰ ਨਹੀਂ ਲਾਉਂਦੇ ਤੇ ਐਂ ਬੈਠੇ ਰਹਿੰਦੇ ਆ। ਇੱਧਰ ਦੇਖੋ, ਇਹ ਉਹ ਬੰਦੇ ਆ ਜਿਹੜੇ ਕਦੇ ਵੀ ਇਹਨਾਂ ਨੇ ਲੈਕਚਰ ਨਹੀਂ ਲਾਇਆ ਕੋਈ ਵੀ ਤੇ ਐਂ ਜਾਵਣਾ ਠਾ ਕੇ ਬੈਠੇ ਰਹਿੰਦੇ ਆਗੇ।
ਲਓ ਜੀ।
ਹੋਰ ਬਈ?
ਆ ਨਹਿਰ ਤੇ ਬੈਠਾ ਰਹਿੰਦਾ।
ਆ ਦੇਖੋ, ਆ ਉਹ ਬੰਦਾ ਗਾ ਦਾ।
ਇਹ ਨਹਿਰਾਂ ਤੇ ਦੇਣ ਵਾਲੇ। ਲਓ ਜੀ, ਬਹਿ ਗਏ ਹੁਣ ਦਸ ਮਿੰਟ ਆਪਾਂ ਰੈਸਟ ਰੁਸਟ ਕਰ ਲਈਏ, ਫਿਰ ਵੇਹਨੇ ਕਿੱਧਰ ਨੂੰ ਜਾਣਾ। ਹੁਣ ਕਾਲਜ ਦਾ ਪੂਰਾ ਮਾਹੌਲ ਬਣ ਗਿਆ। ਵਲੌਗ ਦੇ ਨਾਲ ਬਣੇ ਰਹੋ, ਲਾਈਕ, ਕਮੈਂਟ, ਸਬਸਕ੍ਰਾਈਬ ਖਿੱਚ ਕੇ ਰੱਖੋ ਕੰਮ। ਉਹ ਸਾਡੇ ਪ੍ਰਧਾਨ ਸਾਹਿਬ, ਗੱਲਾਂ ਬਾਤਾਂ ਚੱਲ ਰਹੀਆਂ ਨੇ, ਅੱਜ ਪ੍ਰੋਟੈਸਟ ਹੀ ਹੋਊਗਾ। ਵੇਖੋ ਮਾਹੌਲ ਛੱਡ ਪੂਰਾ।